Aamir Khan Bollywood ਦੀ ਮਸ਼ਹੂਰ ਹਸਤੀ ਹੈ। Aamir Khan ਨੇ ਗਜਨੀ, 3 ਇਡੀਅਟਸ, ਪੀਕੇ, ਦੰਗਲ, ਲਗਾਨ ਅਤੇ ਦਿਲ ਚਾਹਤਾ ਹੈ ਵਰਗੀਆਂ ਕਈ ਸੁਪਰਹਿੱਟ ਫਿਲਮਾਂ ਦਿੱਤੀਆਂ ਨੇ। ਪਰ ਦੁੱਖ ਦੀ ਗੱਲ ਇਹ ਹੈ ਕਿ ਲਗਾਤਾਰ ਬਲੌਕਬਸਟਰ ਫਿਲਮਾਂ ਦੇਣ ਤੋਂ ਬਾਅਦ Aamir Khan ਪਿਛਲੇ 6 ਸਾਲਾਂ ਤੋਂ ਦਰਸ਼ਕਾਂ ਨੂੰ ਨਿਰਾਸ਼ ਕਰ ਰਹੇ ਨੇ। ਪਿਛਲੇ 2 ਸਾਲਾਂ ਤੋਂ ਬਤੌਰ ਅਦਾਕਾਰ ਉਹਨਾਂ ਦੀ ਕੋਈ ਫਿਲਮ ਨਹੀਂ ਆਈ, ਪਰ ਹੁਣ Aamir Khan ਨਵੀਂ ਸ਼ੁਰੂਆਤ ਕਰਨ ਲਈ ਤਿਆਰ ਨੇ। ਇੱਕ ਰਿਪੋਰਟ ਅਨੁਸਾਰ Aamir Khan ਨੇ ਨਵੀਂ ਰਣਨੀਤੀ ਨਾਲ ਵਾਪਸੀ ਕਰਨ ਦੀ ਯੋਜਨਾ ਬਣਾਈ ਹੈ। ਹੁਣ Aamir Khan ਸਾਲ ਦੇ ਵਿੱਚ ਘੱਟੋ-ਘੱਟ ਇੱਕ ਫਿਲਮ ਲਾਜ਼ਮੀ ਕਰਨ ਦੀ ਤਿਆਰੀ ਕਰ ਰਹੇ ਨੇ। ਇਸ ਰਣਨੀਤੀ ਨੂੰ ਅਪਣਾਉਣ ਕਰਕੇ ਦਰਸ਼ਕਾਂ ਨੂੰ ਹਰ ਸਾਲ Aamir Khan ਦੀ ਫਿਲਮ ਦੇਖਣ ਦਾ ਮੌਕਾ ਮਿਲੇਗਾ। ਆਪਣੀ ਵੱਧਦੀ ਉਮਰ ਦੇ ਕਰਕੇ ਉਹਨਾਂ ਨੇ ਫਿਲਮਾਂ ਤੋਂ ਬ੍ਰੇਕ ਲੈ ਲਈ ਸੀ, ਪਰ ਹੁਣ ਉਹਨਾਂ ਨੇ ਫਿਲਮਾਂ ਵਿੱਚ ਵਾਪਸੀ ਕਰਨ ਦਾ ਮਨ ਬਣਾ ਲਿਆ ਹੈ। ਉਹਨਾਂ ਨੇ ਸਾਲ ਵਿੱਚ ਇੱਕ ਫਿਲਮ ਕਰਨ ਦੀ ਯੋਜਨਾ ਬਣਾਈ ਹੈ। Aamir Khan ਨੇ ਫਿਰ ਤੋਂ ਨਵੀਂ ਸ਼ੁਰੂਆਤ ਕਰਨ ਲਈ ਆਪਣੇ ਐਕਟਿੰਗ ਕਰੀਅਰ ਲਈ ਵੀ ਇੱਕ ਵੱਡੀ ਯੋਜਨਾ ਬਣਾਈ ਹੈ। ਉਹ ਇੱਕ ਵਾਰ ਫਿਰ ਤੋਂ ਅਦਾਕਾਰੀ ਦੀ ਦੁਨੀਆ ਵਿੱਚ ਆਉਣਾ ਚਾਹੁੰਦੇ ਨੇ, ਹਾਲਾਂਕਿ ਉਹਨਾਂ ਦੀ ਰਣਨੀਤੀ ਪਹਿਲਾਂ ਨਾਲੋਂ ਬਿਲਕੁਲ ਵੱਖਰੀ ਹੋਵੇਗੀ।